ਹਾਂ ਹੈਪੀ, ਮੈਂ ਤਾਂ ਆ ਗਈ, ਮੈਂ ਤਾਂ ਇੱਥੇ ਬੈਠੀ ਆ ਸੂਏ ਤੇ ਜਿੱਥੇ ਝੂਲੇ ਜੇ ਲੱਗੇ ਹੋਏ ਨੇ। ਤੂੰ ਲਵੀ ਨੂੰ ਉਰੇ ਹੀ ਭੇਜ ਦੇ।
ਤਾਂ ਹੀ ਤਾਂ ਮੈਂ ਕਿਹਾ ਹੈ, ਜੇ ਆਪਾਂ ਨਾ ਕਹਿੰਦੇ ਨਾ ਤਾਂ ਕੱਲ੍ਹ ਨੂੰ ਭੂਆ ਨੇ ਗੁੱਸਾ ਕਰ ਲੈਣਾ ਸੀ ਵੀ ਲੈ ਇਹਨਾਂ ਨੇ ਤਾਂ ਆਏ ਨਹੀਂ ਕਿਹਾ ਵੀ ਭੂਆ ਪਹਿਲਾਂ ਘਰੇ ਆ ਜਾ। ਹੁਣ ਕੀ ਕਰਾਂ, ਪੈਸੇ ਅੱਧੇ ਲੈ ਕੇ ਜਾਵਾਂ, ਸਾਰੇ ਹੀ ਲੈ ਜਾ?
ਚੱਲ ਠੀਕ ਹੈ, ਅੱਧਾ ਕੰਮ ਤੇ ਨਿਬੜ ਗਿਆ ਅੱਜ, ਹੁਣ ਰਹਿ ਗਈ ਸੈੱਟ ਦੀ ਗੱਲ, ਉਹ ਮੇਰੇ ਦਿਮਾਗ 'ਚ ਘੁੰਮੀ ਜਾਂਦੀ ਹੈ।
ਹੋਰ ਦੱਸੋ, ਨਿਮੇੜ ਲਿਆ ਕੱਪੜੇ ਲੀੜੇ ਦਾ ਕੰਮ? ਲੈ ਲਿਆ ਆਪਣੀ ਪਸੰਦ ਦੇ ਸੂਟ? ਕੋਈ ਕਸਰ ਰਹੀ ਤਾਂ ਨਹੀਂ ਭੂਆ? ਹੁਣ ਦੱਸ ਦੋ, ਕਿਤੇ ਘਰੇ ਜਾ ਕੇ ਇਹ ਨਾ ਕਿਹੋ ਵੀ ਮੇਰੀ ਭਤੀਜ ਨੂੰ ਕੰਜੂਸੀ ਕਰ ਗਈ।
ਇੱਕ ਵੀ ਸੂਟ ਸਸਤਾ ਨਹੀਂ ਹੈਗਾ, ਕੱਲ੍ਹ ਨੂੰ ਭੂਆ ਜਾਂ ਉਹਦਾ ਕੋਈ ਰਿਸ਼ਤੇਦਾਰ ਸੂਟਾਂ ਨੂੰ ਨਿੰਦ ਨਹੀਂ ਸਕਦਾ।
ਉਹ ਬੱਸ ਫਿਰ ਭੁੱਲ ਜਾ ਹੁਣ ਵੀ ਕੋਈ ਸੈੱਟ ਬਣੂਗਾ ਵੀ ਆਪਾਂ ਵਿਆਹ ਜਾਵਾਂਗੇ।
ਲੈ, ਇਹਨਾਂ ਨੇ ਤਾਂ ਉਹੀ ਗੱਲ ਕਰਤੀ ਜਿਹੜੀ ਭੂਆ ਕਹਿੰਦੀ ਸੀ ਵੀ ਕਿਤੇ ਇਹ ਨਾ ਹੋਵੇ ਤੁਹਾਡੇ ਕੋਲੇ ਪੈਸੇ ਨਾ ਬਣਨ, ਤੁਸੀਂ ਸੈੱਟ ਨਾ ਲਿਆਵੋ।
ਲਵੀ।
ਹਾਂਜੀ।
ਲੈ ਚਾਹ ਲਿਆ ਘੁੱਟ।
ਲਿਆਉਣੀ ਆ ਜੀ। ਆ ਲਓ ਜੀ। ਕੱਲ ਤਾਂ ਜੀ ਤੁਸੀਂ ਉਹੀ ਗੁੱਸੇ ਹੋ ਗਏ, ਹੁਣ ਤੁਹਾਨੂੰ ਵੀ ਪਤਾ ਹੈ ਵੀ ਜੇ ਆਪਾਂ ਦੋਨਾਂ ਨੇ ਹਾਂ ਕੀਤੀ ਹੈ ਤਾਂ ਕਿਉਂ ਕੀਤੀ ਹੈ।
ਉਹ ਗੁੱਸੇ ਨਾ ਹੋਵਾਂ ਤਾਂ ਹੋਰ ਕੀ ਹੋਵਾਂ? ਹੁਣ ਤੈਨੂੰ ਚੰਗਾ ਭਲਾ ਤਾਂ ਪਤਾ ਹੈ ਵੀ ਜਦੋਂ ਕਿਸੇ ਪਾਸੇ ਹੱਥ ਹੀ ਨਹੀਂ ਪੈਂਦਾ ਪੈਸਿਆਂ ਨੂੰ, ਫਿਰ ਬੰਦੇ ਨੂੰ ਗੁੱਸਾ ਆਊਗਾ ਨਹੀਂ? ਵਿਆਹ ਸਿਰ ਤੇ ਆਇਆ ਪਿਆ, ਢਾਈ ਤਿੰਨ ਲੱਖ ਰੁਪਈਆ ਘਟਦਾ ਹੁਣ, ਉਹ ਦੱਸ ਕਿੱਥੋਂ ਬਣੂਗਾ? ਹੁਣ ਇੰਨੇ ਕੁ ਦਿਨਾਂ 'ਚ ਮੈਂ ਕਿੱਧਰ ਭੱਜਾਂ, ਕਿੱਥੋਂ ਇੰਤਜ਼ਾਮ ਕਰੂੰਗਾ ਇੰਨੇ ਪੈਸਿਆਂ ਦਾ?
ਇਹ ਕੱਲੀ ਤੁਹਾਨੂੰ ਹੀ ਟੈਨਸ਼ਨ ਨਹੀਂ, ਮੈਨੂੰ ਵੀ ਬਥੇਰੀ ਹੈ। ਹੁਣ ਕੀ ਕਰੀਏ, ਐ ਘਰੇ ਲੜਾਈ ਪਾ ਕੇ ਤਾਂ ਨਹੀਂ ਸਰਦਾ, ਕੁਛ ਤਾਂ ਕਰਨਾ ਹੀ ਪਊ।
ਉਹ ਕਰਨਾ ਤਾਂ ਪੈਣਾ ਹੀ ਆ, ਪਰ ਹੁਣ ਕਰੀਏ ਵੀ ਕੀ, ਸਮਝ ਨਹੀਂ ਆਉਂਦੀ ਯਾਰ, ਕਿਹਦੇ ਕੋਲੇ ਜਾਵਾਂ, ਕਿਹਤੋਂ ਮੰਗਾ ਮੈਂ ਪੈਸੇ?
ਮੈਂ ਤਾਂ ਤੁਹਾਨੂੰ ਐਂ ਕਹਿਨੀ ਆ ਜੀ, ਤੁਸੀਂ ਇੱਕ ਵਾਰੀ ਆੜ੍ਹਤੀਏ ਨੂੰ ਫੇਰ ਕਹਿ ਕੇ ਦੇਖ ਲਓ, ਕੀ ਪਤਾ ਉਹ ਦੇ ਹੀ ਦਵੇ। ਆ ਮਹੀਨੇ ਨੂੰ ਹੁਣ ਫਸਲ ਆ ਜੂਗੀ, ਕੁਛ ਕਰਜ਼ਾ ਉਦੋਂ ਉਤਰ ਜੂਗਾ, ਚੱਲ ਕੁਛ ਅੱਗੇ ਤਾਰ ਦਾਂਗੇ।
ਉਹ ਕਿਹਾ ਤਾਂ ਆੜ੍ਹਤੀ ਨੂੰ ਮੈਂ ਉਦੋਂ ਵੀ ਬਥੇਰਾ ਸੀ ਵੀ ਮੈਨੂੰ ਭਾਈ ਵੱਧ ਪੈਸਿਆਂ ਦੀ ਲੋੜ ਹੈ, ਉਹ ਤਾਂ ਪੰਜਾਹ ਹਜ਼ਾਰ ਦਿੰਦਾ ਸੀ। ਤੈਨੂੰ ਦੱਸਿਆ ਤਾਂ ਹੈਗਾ ਸੀ ਕੱਲ ਮੈਂ ਵੀ ਮੈਂ ਤਾਂ ਹਾੜੇ ਕੱਢ ਕੇ ਲਿਆ ਲੱਖ ਰੁਪਈਆ ਉਹ ਤੋਂ। ਫਿਰ ਹੁਣ ਉਹਨੂੰ ਮੈਂ ਕਿਵੇਂ ਕਹਿਦਾ ਜਾ ਕੇ ਵੀ ਮੈਨੂੰ ਹੋਰ ਇੰਤਜ਼ਾਮ ਕਰਕੇ ਦੇ?
ਚਲੋ ਜੀ, ਜੇ ਆੜ੍ਹਤੀਆ ਨਹੀਂ ਦਿੰਦਾ ਤਾਂ ਫਿਰ ਐਂ ਕਰੋ, ਕਿਸੇ ਆਪਦੇ ਯਾਰ ਦੋਸਤ ਨੂੰ ਪੁੱਛ ਕੇ ਦੇਖ ਲਓ, ਇੰਨਿਆਂ ਨਾਲ ਤਾਂ ਤੁਹਾਡੀ ਬਣਦੀ ਹੈ, ਕੀ ਪਤਾ ਕੋਈ ਉਹੀ ਸਾਰ ਦੇ ਆਪਣਾ।
ਉਹ ਬਣਦੀ ਤਾਂ ਚੱਲ ਬਥੇਰਿਆਂ ਨਾਲ ਹੈ, ਪਰ ਹੁਣ ਤੂੰ ਆਪ ਹੀ ਸੋਚ ਵੀ ਇੰਨਾ ਪੈਸਾ ਅਗਲਾ ਕਿਵੇਂ ਦਊਗਾ ਇੰਨੇ ਕੁ ਦਿਨਾਂ 'ਚ? ਕੋਈ ਪੰਜ ਹਜ਼ਾਰ ਦੀ ਲੋੜ ਹੋਵੇ, ਦਸ ਦੀ ਹੋਵੇ, ਉਹ ਤਾਂ ਜਦੋਂ ਮਰਜ਼ੀ ਫੜ ਲਾਂ ਮੈਂ ਕਿਸੇ ਤੋਂ, ਪਰ ਹੁਣ ਆਹ ਢਾਈ ਤਿੰਨ ਲੱਖ ਰੁਪਈਆ ਇਹ ਅਗਲੇ ਤੋਂ ਵੀ ਕਿੱਥੇ ਹੋਣਾ?
ਜੀ ਇਹ ਤਾਂ ਮੈਂ ਵੀ ਮੰਨਦੀ ਆ ਵੀ ਹੁਣ ਇਹ ਹਜ਼ਾਰਾਂ ਦੀ ਗੱਲ ਨਹੀਂ ਰਹੀ, ਲੱਖਾਂ ਤੇ ਆ ਗਈ, ਪਰ ਆਪਾਂ ਨੂੰ ਕਰਨਾ ਤਾਂ ਪੈਣਾ ਹੀ ਹੈ। ਤੁਸੀਂ ਕੁਛ ਤਾਂ ਸੋਚੋ।
ਉਹ ਹੁਣ ਮੈਂ ਕੀ ਸੋਚਾਂ? ਤੂੰ ਮੈਨੂੰ ਐਂ ਦੱਸ ਵੀ ਤੈਨੂੰ ਮੰਮੀ ਨੇ ਪੱਕਾ ਹੀ ਕਿਹਾ ਸੀ ਵੀ ਮੈਂ ਲੱਖ ਰੁਪਈਆ ਦੇ ਸਕਦੀ ਆ?
ਜੀ ਮੰਮੀ ਨੇ ਨਹੀਂ ਮੈਨੂੰ ਕਿਹਾ, ਇਹ ਤਾਂ ਮੈਂ ਆਪਦੇ ਵੱਲੋਂ ਹੀ ਸੋਚਦੀ ਸੀ ਵੀ ਉਹ ਇੰਨਾ ਕੁ ਕਰ ਸਕਦੇ ਨੇ। ਜਿੱਦਣ ਮੰਮੀ ਆਏ ਸੀ ਨਾ, ਉਹਨਾਂ ਨੇ ਇਹ ਗੱਲ ਕਹੀ ਸੀ, ਕੁਛ ਪੈਸੇ ਤੁਸੀਂ ਕਰ ਦਿਓ ਵੀ ਆਪਾਂ ਰਲ ਮਿਲ ਕੇ ਡੰਗ ਸਾਰ ਦਾਂਗੇ। ਉਸ ਤੋਂ ਬਾਅਦ ਮੇਰੀ ਮੰਮੀ ਨਾਲ ਕੋਈ ਗੱਲ ਨਹੀਂ ਹੋਈ।
ਉਹ ਜੇ ਗੱਲ ਨਹੀਂ ਹੋਈ ਫਿਰ ਤੂੰ ਗੱਲ ਕਰ ਲੈ ਨਾ ਮੰਮੀ ਨਾਲ। ਤੂੰ ਤਾਂ ਹੱਥ ਤੇ ਹੱਥ ਧਰੀ ਬੈਠੀ ਐ, ਤੂੰ ਲੱਖ ਕਹਿਣੀ ਐ, ਕੀ ਪਤਾ ਉਹ ਤੈਨੂੰ ਪੰਜਾਹ ਹਜ਼ਾਰ ਹੀ ਦੇ ਦੇਣ ਵੀ ਮੇਰੇ ਕੋਲ ਤਾਂ ਆਹੀ ਬਣਦੇ ਨੇ। ਮੈਨੂੰ ਪੱਕੀ ਗੱਲ ਕਰਕੇ ਦੱਸ ਵੀ ਆਪਾਂ ਨੂੰ ਹੋਰ ਕਿੰਨੇ ਕੁ ਪੈਸਿਆਂ ਦੀ ਲੋੜ ਆ।
ਕੋਈ ਨਾ ਜੀ, ਉਹ ਤਾਂ ਮੈਂ ਅੱਜ ਮੰਮੀ ਨੂੰ ਫੋਨ ਕਰਕੇ ਪੁੱਛ ਲੈਣੀ ਆ ਵੀ ਮੰਮੀ ਤੁਸੀਂ ਕਿੰਨੇ ਕੁ ਪੈਸੇ ਕਰੋਗੇ। ਮੈਂ ਤਾਂ ਐਂ ਕਹਿ ਦੂੰਗੀ ਵੀ ਮੈਨੂੰ ਅੱਜ ਲਿਆ ਕੇ ਫੜਾ ਹੀ ਦਿਓ। ਗੱਲ ਤਾਂ ਤੁਹਾਡੀ ਵੀ ਸਹੀ ਹੈ, ਨਾਲੇ ਤਾਂ ਆਪਾਂ ਨੂੰ ਪਤਾ ਲੱਗ ਜੂ ਵੀ ਆਪਣੇ ਕੋਲੇ ਇੰਨੇ ਕੁ ਪੈਸੇ ਹੈਗੇ ਨੇ, ਇੰਨੇ ਕੁ ਆਪਾਂ ਨੇ ਹੋਰ ਕਰਨੇ ਨੇ। ਕੀ ਹੈ, ਭੂਆ ਨੇ ਤਾਂ ਨਾ ਹੋਰ ਹੀ ਪੰਗਾ ਪਾਤਾ, ਬੈਠੇ ਬਿਠਾਇਆ ਨੂੰ ਹੋਰ ਹੀ ਟੈਨਸ਼ਨ ਪਾਤੀ।
ਉਹ ਹੋਰ ਆ ਜ਼ਮੀਨ ਪਿੱਛੇ ਤਾਂ ਨਾ ਹੁਣ ਹੱਥ ਪੱਲਾ ਮਾਰਨਾ ਹੀ ਪਊਗਾ। ਜੇ ਕਿਤੇ ਇਹੀ ਸਾਈਨ ਪਹਿਲਾਂ ਕਰਾਏ ਹੁੰਦੇ ਭੂਆ ਤੋਂ, ਮੈਂ ਤਾਂ ਫਿਰ ਉਹਨੂੰ ਹੁਣ ਸਿੱਧਾ ਜਵਾਬ ਦੇ ਦਿੰਦਾ ਵੀ ਭੂਆ ਸਾਡੇ ਕੋਲੇ ਨਹੀਂ ਹੈਗੇ ਪੈਸੇ ਆ ਨਾਨਕ ਸ਼ੱਕਾਂ ਭਰਨ ਨੂੰ ਹੁਣ।
ਹੋਰ ਜੀ, ਨਾਲੇ ਜਦੋਂ ਆਪਾਂ ਨੇ ਸਾਰੇ ਕਾਰ ਵਿਹਾਰ ਕਰਤੇ, ਇਹ ਤਾਂ ਕਹਿੰਦੀ ਦੁਬਾਰੇ ਫੇਰ ਕਰੋ। ਇਹ ਤਾਂ ਆਪਾਂ ਨੂੰ ਤੰਗ ਕਰਨ ਵਾਲੀਆਂ ਹੀ ਗੱਲਾਂ ਨੇ।
ਹੋਰ ਹੁਣ ਇਹਨੂੰ ਪਤਾ ਹੈ ਵੀ ਘਰ 'ਚ ਕੋਈ ਵੱਡਾ ਤਾਂ ਹੈ ਨਹੀਂ, ਵੀ ਇਹ ਤਾਂ ਜਵਾਕ ਨੇ, ਇਹਨਾਂ ਨੇ ਕੀ ਬੋਲਣਾ। ਜੇ ਕੋਈ ਘਰ 'ਚ ਵੱਡਾ ਹੁੰਦਾ ਉਹ ਇਹਦੇ ਨਾਲ ਲੜ ਵੀ ਸਕਦਾ ਸੀ, ਹੁਣ ਆਪਾਂ ਬੋਲਦੇ ਚੰਗੇ ਨਹੀਂ ਲੱਗਦੇ। ਬਾਕੀ ਇਹ ਜ਼ਮੀਨ ਪਿੱਛੇ ਟੱਪਦੀ ਆ, ਤੈਨੂੰ ਪਤਾ।
ਜੀ ਇਹ ਤਾਂ ਉਹੀ ਗੱਲ ਹੈ ਵੀ ਜਿੰਨਾ ਮਰਜ਼ੀ ਕਿਸੇ ਦਾ ਕਰ ਲੋ, ਅੱਜ ਕੱਲ ਕੋਈ ਨਹੀਂ ਕਿਸੇ ਦਾ ਬਣਦਾ। ਹੁਣ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਿੰਨੀ ਇੱਜ਼ਤ ਕਰਦੇ ਆ ਉਹਦੀ ਆਈ ਦੀ, ਫਿਰ ਵੀ ਉਹਨੇ ਕੋਈ ਕਦਰ ਜਾਣੀ ਹੈ ਆਪਣੀ?
ਉਹ ਕਦਰ ਉਹਨੇ ਕਿਹੜੀ ਕਰਨੀ ਹੈ? ਜਿੰਨਾ ਚਿਰ ਆਪਾਂ ਨੇ ਨਾਨਕ ਸ਼ੱਕ ਦੀ ਹਾਂ ਨਹੀਂ ਕਰੀ ਉਹਨੂੰ, ਉਨਾ ਚਿਰ ਉਹਦੇ ਨੱਕ ਤੋਂ ਗੁੱਸਾ ਨਹੀਂ ਗਿਆ। ਅੱਜ ਦੇ ਕੱਪੜੇ ਲੈਣ ਆਈ ਐ, ਉਹਦੇ ਦੇਖ ਲੈ ਬਥੇਰੀ ਠੀਕ ਸੀ, ਉਹ ਖੁਸ਼ ਸੀ, ਉਹਦੇ ਪੁੱਤ ਪੁੱਤ ਕਰਦੀ ਸੀ।
ਜੀ ਪੁੱਤ ਪੁੱਤ ਤਾਂ ਕਰਨਾ ਹੀ ਸੀ, ਉਦੋਂ ਉਹਨੂੰ ਸਾਰੇ ਤਾਂ ਪਸੰਦ ਦੇ ਸੂਟ ਮਿਲ ਗਏ। ਜਿੱਦਣ ਉਹ ਭੇਲੀ ਦੇਣ ਆਈ ਹੈ, ਉਦੋਂ ਤਾਂ ਉਹ ਇੰਨੀ ਗੁੱਸੇ 'ਚ ਗਈ ਹੈ, ਨਾ ਸੂਟ ਲੈ ਕੇ ਗਈ ਨਾ ਸ਼ਗਨ ਲੈ ਕੇ ਗਈ ਹੈ। ਅੱਜ ਜਿੱਦਣ ਕੱਪੜਾ ਖਰੀਦਣਾ ਸੀ, ਦੁਕਾਨ 'ਚ ਜਾ ਕੇ ਸਭ ਤੋਂ ਪਹਿਲਾਂ ਆਪਦਾ ਭੇਲੀ ਵਾਲਾ ਸੂਟ ਲਿਆ, ਉਹ ਵੀ ਪੂਰਾ ਮਹਿੰਗਾ।
ਓਏ ਉਹ ਤਾਂ ਪਤਾ ਹੀ ਐ ਵੀ ਇਹ ਲਾਲਚੀ ਤਾਂ ਹੈਗੀ ਐ। ਜਿੰਨਾ ਚਿਰ ਤੈਨੂੰ ਸੂਟ ਮਿਲੀ ਜਾਣਾ ਉਨਾ ਚਿਰ ਤਾਂ ਇਹ ਖੁਸ਼ ਐ। ਜਿੱਦੇ ਕਿਸੇ ਗੱਲ ਤੋਂ ਮਾੜਾ ਜਵਾਬ ਮਿਲ ਜਾਏ, ਉਹਦੇ ਫਿਰ ਤਿੰਗੜ ਜਾਂਦੀ ਐ।
ਜੀ ਉਹ ਤਾਂ ਆਪਾਂ ਨੇ ਦੇਖ ਹੀ ਲਈ, ਹਜੇ ਆਪਾਂ ਨਾਨਕਸ਼ੱਕ ਦਾ ਜਵਾਬ ਨਹੀਂ ਦਿੱਤਾ ਸੀ। ਆਈ ਕਿਹਾ ਸੀਗਾ ਵੀ ਭੂਆ ਜੀ ਸਾਡਾ ਹੱਕ ਨਹੀਂ ਬਣਦਾ, ਅਸੀਂ ਪਹਿਲਾਂ ਨਾਨਕਸ਼ੱਕ ਭਰੀ ਹੋਈ ਹੈ। ਇੰਨੀ ਗੱਲ ਦਾ ਹੀ ਉਹਨੇ ਇੰਨਾ ਗੁੱਸਾ ਕਰ ਲਿਆ, ਕੀ ਕੁਛ ਬੋਲ ਕੇ ਗਈ ਸੀ। ਆ ਜਦੋਂ ਹਾਂ ਕਰਤੀ, ਕਹਿਤਾ ਵੀ ਭੂਆ ਜੀ ਆ ਕੇ ਆਪਦੀ ਪਸੰਦ ਦਾ ਕੱਪੜਾ ਲੀੜਾ ਲੈ ਲਓ, ਤੇ ਉਦਣ ਹੀ ਰੰਗ ਬਦਲ ਗਏ ਉਹਦੇ।
ਹਾਂ, ਉਹਦਾ ਤਾਂ ਪਤਾ ਹੁਣ ਲੱਗ ਹੀ ਗਿਆ ਵੀ ਇਹ ਪੈਰ ਪੈਰ ਤੇ ਬਦਲ ਜਾਂਦੀ ਆ।
ਸੱਚ ਜੀ, ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਈ। ਉਦਣ ਭੂਆ ਕਹਿ ਕੇ ਗਈ ਸੀ ਵੀ ਸੈੱਟ ਆਪਦੀ ਮਰਜ਼ੀ ਨਾਲ ਨਾ ਕਰਾ ਲਿਓ, ਮੈਨੂੰ ਪਹਿਲਾਂ ਫੋਟੋਆਂ ਭੇਜਿਓ, ਜਿਹੜਾ ਸਾਨੂੰ ਪਸੰਦ ਹੋਊ ਨਾ ਉਹੀ ਕਰਵਾਉਣਾ ਹੈ। ਉਹ ਤਾਂ ਜੀ ਉਦਣ ਹੀ ਸੁਨਿਆਰ ਦੇ ਜਾਣ ਨੂੰ ਤਿਆਰ ਬੈਠੀ ਸੀ, ਕਹਿੰਦੀ ਮੈਂ ਜਾ ਕੇ ਆਉਣੀ ਆ, ਵੀ ਚੱਲ ਮੈਨੂੰ ਸੈੱਟ ਦਿਖਾ ਲਿਆਓ। ਉਹ ਤਾਂ ਮੈਂ ਹੀ ਟਾਲਤਾ ਵੀ ਕੋਈ ਨਾ ਭੂਆ ਜੀ, ਤੁਹਾਨੂੰ ਅਸੀਂ ਇੱਕ ਅੱਧੇ ਦਿਨ 'ਚ ਫੋਟੋਆਂ ਭੇਜ ਦਾਂਗੇ, ਤੁਸੀਂ ਉਹਨਾਂ 'ਚੋਂ ਸਿਲੈਕਟ ਕਰ ਲਿਓ। ਉਹ ਤਾਂ ਬੈਠੀ ਫੋਟੋਆਂ ਡੀਕਦੀ ਹੋਊ ਵੀ ਕਦੋਂ ਆਉਣਗੀਆਂ।
ਉਹ ਫੋਟੋਆਂ ਵੀ ਤਾਂ ਹੁਣ ਸੁਨਿਆਰ ਦੇ ਕੋਲੇ ਜਾ ਕੇ ਭੇਜਣੀਆਂ ਪੈਣਗੀਆਂ। ਹੁਣ ਉਹਦੇ ਲਈ ਵੀ ਕਿਹੜੇ ਮੂੰਹ ਨਾਲ ਜਾਈਏ ਜਦ ਪੈਸੇ ਤਾਂ ਬਣਦੇ ਨਹੀਂ, ਫਿਰ ਕਿੱਥੋਂ ਉਹਨੂੰ ਫੋਟੋਆਂ ਭੇਜ ਦਈਏ?
ਚਾਹੇ ਕੁਛ ਵੀ ਹੈ ਜੀ, ਹੁਣ ਕਰਨਾ ਤਾਂ ਆਪਾਂ ਨੂੰ ਪੈਣਾ ਹੀ ਹੈ। ਤੁਸੀਂ ਵੀ ਕਿਤੇ ਹੱਥ ਪੱਲਾ ਮਾਰੋ ਤੇ ਮੈਂ ਵੀ ਕੰਮ ਜਾਂ ਨਿਬੇੜ ਕੇ ਮੰਮੀ ਨੂੰ ਫੋਨ ਕਰਦੀ ਆ।
ਉਹ ਪਹਿਲਾਂ ਤਾਂ ਮੈਂ ਨਾ ਖੇਤ ਜਾ ਕੇ ਆਉਣਾ, ਫੇਰ ਦੇਖਦਾ ਵੀ ਕੀ ਕਰਨਾ।
ਚਲੋ ਠੀਕ ਹੈ ਜੀ,
ਹਾਂ।
ਜਾਇਓ। ਚੱਲ ਕੰਮ ਤਾਂ ਸਾਰਾ ਨਿਬੜ ਗਿਆ, ਹੁਣ ਐ ਕਰਦੀ ਆ ਅੰਦਰ ਜਾ ਕੇ ਮੰਮੀ ਨੂੰ ਫੋਨ ਲਾਉਣੀ ਆ, ਕਰਦੀ ਆ ਉਹਨਾਂ ਨਾਲ ਗੱਲ।
ਲੈ ਕਿੰਨੇ ਵਾਰੀ ਕਿਹਾ ਮੁੰਡੇ ਨੂੰ ਵੀ ਆ ਕਬਾੜ ਜਿਹਾ ਸਾਰਾ ਚੱਕ ਕੇ ਇੱਥੋਂ ਵੇਚ ਦੇ, ਨਾਲੇ ਇੱਥੇ ਜਗ੍ਹਾ ਖੁੱਲ ਜੇ। ਹੈਲੋ।
ਮੰਮੀ, ਮੈਂ ਤਾਂ ਤੁਹਾਨੂੰ ਪੈਸਿਆਂ ਕਰਕੇ ਫੋਨ ਕਰਿਆ ਸੀ। ਉਦੋਂ ਤੁਸੀਂ ਕਹਿੰਦੇ ਸੀ ਨਾ ਵੀ ਕੁਝ ਪੈਸੇ ਮੈਂ ਕਰ ਦੂੰਗੀ। ਹੁਣ ਨਾ ਮੈਨੂੰ ਤੁਸੀਂ ਪੱਕੀ ਗੱਲ ਦੱਸੋ ਵੀ ਤੁਸੀਂ ਕਿੰਨੇ ਕੁ ਪੈਸੇ ਕਰੋਗੇ?
ਪੱਕਾ ਤਾਂ ਪੁੱਤ ਆਏ ਆ, ਮੇਰੀ ਲੱਖ ਰੁਪਏ ਦੀ ਐਫ ਡੀ ਹੈ, ਕੁਛ ਉਹ ਤੇ ਵਿਆਜ ਲੱਗਿਆ ਵਿਆ, ਉਹ ਸਾਰੇ ਤੈਨੂੰ ਕਢਾ ਕੇ ਦੇ ਦੂੰਗੀ ਮੈਂ।
ਫਿਰ ਮੰਮੀ ਤੁਸੀਂ ਆਏ ਕਰਦੇ, ਅੱਜ ਉਹ ਐਫ ਡੀ ਤੜਾ ਕੇ ਮੈਨੂੰ ਪੈਸੇ ਦੇ ਜੋ। ਅੱਜ ਮੇਰੀ ਇਹਨਾਂ ਨਾਲ ਵੀ ਗੱਲ ਹੋਈ ਸੀ, ਇਹ ਕਹਿੰਦੇ ਸੀਗੇ ਵੀ ਮੰਮੀ ਤੋਂ ਮੰਗਾ ਲਾ, ਫਿਰ ਬਾਕੀ ਅਸੀਂ ਵੀ ਦੇਖਾਂਗੇ ਵੀ ਸਾਡੇ ਕੋਲੇ ਹੋਰ ਕਿੰਨੇ ਕੁ ਪੈਸੇ ਘਟਦੇ ਨੇ, ਉਹ ਅਸੀਂ ਇੰਤਜ਼ਾਮ ਕਰੀਏ।
ਕਢਾ ਕੇ ਤਾਂ ਪੁੱਤ ਮੈਂ ਤੈਨੂੰ ਦੇ ਦਿੰਨੀ ਆ, ਪਰ ਮੈਂ ਬੈਂਕ 'ਚ ਇਕੱਲੀ ਨਹੀਂ ਜਾਂਦੀ, ਐਵੇਂ ਕੋਈ ਮੈਥੋਂ ਖੋਹ ਕੇ ਲੈ ਗਿਆ, ਆਪਾਂ ਉਹਦੇ ਤੋਂ ਵੀ ਜਾਵਾਂਗੇ।
ਚਲੋ ਮੰਮੀ, ਜੇ ਤੁਸੀਂ ਇਕੱਲਿਆਂ ਨੇ ਨਹੀਂ ਜਾਣਾ ਤਾਂ ਤੁਸੀਂ ਮੇਰੇ ਕੋਲੇ ਆ ਜਾਓ, ਆਪਾਂ ਦੋਨੇ ਬਾਗ ਚੱਲਦੇ ਆਂ।
ਚੱਲ ਠੀਕ ਹੈ, ਐਂ ਕਰ ਲੈਨੇ ਆ। ਹੁਣ ਮੈਂ ਬਾਹਰਲੇ ਘਰੇ ਆਈ ਵੀ ਸੀ, ਘਰੇ ਜਾ ਕੇ ਨਾ ਮੈਂ ਤਿਆਰ ਹੋ ਕੇ ਤੇਰੇ ਕੋਲੇ ਆਉਣੀ ਆ, ਤੂੰ ਇੰਨੇ ਨੂੰ ਆਪਦੇ ਕੰਮ ਧੰਦੇ ਨਿਬੇੜ ਲਾ।
ਚਲੋ ਆ ਜਾਓ ਮੰਮੀ, ਮੈਂ ਤਾਂ ਵਿਹਲੀ ਆ, ਮੇਰੇ ਤਾਂ ਸਾਰੇ ਕੰਮ ਨਿਬੜੇ ਵੇ ਨੇ।
ਚੱਲ ਚੰਗਾ ਪੁੱਤ, ਫਿਰ ਮੈਂ ਜਾਨੀ ਆ ਘਰ ਨੂੰ।
ਚਲੋ ਠੀਕ ਹੈ ਮੰਮੀ।
ਚੱਲ ਮੰਮੀ ਨੂੰ ਆ ਜਾਣ ਦੇ, ਫੇਰ ਉਹਨਾਂ ਨਾਲ ਗੱਲ ਕਰਦੀ ਆ ਵੀ ਮੰਮੀ ਜੇ ਤੁਸੀਂ ਥੋੜੇ ਬਹੁਤੇ ਹੋਰ ਕਰ ਸਕਦੇ ਹੋ ਤਾਂ ਉਹ ਕਰ ਦਿਓ। ਬਾਕੀ ਦੇਖਦੇ ਆ ਵੀ ਕੀ ਬਣਦਾ ਹੈ। ਹੁਣ ਗਲ ਪਿਆ ਢੋਲ ਤਾਂ ਵਜਾਉਣਾ ਹੀ ਪਊ। ਲੈ ਇਹ ਤਾਂ ਮੌਸਮ ਵੀ ਖਰਾਬ ਹੋਇਆ ਪਿਆ, ਮੈਂ ਤਾਂ ਮੰਮੀ ਨੂੰ ਵੀ ਕਹਿਤਾ ਵੀ ਤੁਸੀਂ ਆ ਜਾਓ, ਕਿਤੇ ਮੀਂਹ ਨਾ ਪੈਣ ਲੱਗ ਜੇ, ਹੋਰ ਸਾਡੇ ਤੋਂ ਜਾਏ ਹੀ ਨਾ ਜਾਵੇ। ਚੱਲ ਐਂ ਕਰਦੀ ਆ, ਪਹਿਲਾਂ ਕੱਪੜੇ ਚੱਕ ਦਿੰਨੀ ਆ, ਕਿਤੇ ਆਉਂਦੀ ਨੂੰ ਸਾਰੇ ਭਿੱਜ ਜਾਣ। ਇਹ ਤਾਂ ਸੁੱਕੀ ਗਏ ਹੋਣਗੇ, ਨਾ ਹੋਏ ਤਾਂ ਫਿਰ ਕੋਈ ਅੰਦਰ ਪਾ ਦੂੰ, ਸੁੱਕੇ ਪਏ ਨੇ। ਸਲਾਬਾ ਜਿਹਾ ਇਹਨੂੰ ਫੇਰ ਚੱਕ ਲੂੰਗੀ। ਆ ਸਟੈਂਡ ਨੂੰ ਤਾਂ ਐਂ ਬਰਾਂਡੇ 'ਚ ਕਰ ਦਿੰਨੀ ਆ, ਆਪੇ ਸੁੱਕੀ ਜਾਣਗੇ ਕੱਪੜੇ। ਉਹ ਭੂਆ ਨੇ ਤਾਂ ਇਹੋ ਜਿਹੀ ਟੈਨਸ਼ਨ ਪਾਈ ਹੈ ਨਾ, ਸਾਰਾ ਦਿਨ ਸਿਰ ਦੁਖਣੋਂ ਨਹੀਂ ਹਟਦਾ। ਹਜੇ ਮੰਮੀ ਨੂੰ ਤਾਂ ਆਉਣ ਤੇ ਟਾਈਮ ਲੱਗ ਜੂ। ਐਂ ਕਰਦੀ ਆ, ਬਿੰਦ ਝਟ ਆਰਾਮ ਹੀ ਕਰ ਲੈਂਦੀ ਆ।
ਕੀ ਗੱਲ ਪੁੱਤ, ਅੱਜ ਤੂੰ ਪੈ ਕਿਵੇਂ ਗਈ? ਲਵੀ, ਨੀਂਦ ਆ ਗਈ?
ਆ ਗਏ ਮੰਮੀ ਤੁਸੀਂ? ਮੇਰੀ ਨਾ ਅੱਖ ਜੀ ਲੱਗ ਗਈ ਸੀ। ਆਜੋ ਬਹਿ ਜਾਓ। ਰਾਤ ਨੂੰ ਨਾ ਮੰਮੀ ਆ ਟੈਨਸ਼ਨ ਜੀ ਕਰਕੇ ਨੀਂਦ ਹੀ ਨਹੀਂ ਆਉਂਦੀ, ਸਿਰ ਜਿਹਾ ਫਿਰ ਸਾਰਾ ਦਿਨ ਭਾਰੀ ਭਾਰੀ ਰਹਿੰਦਾ। ਮੈਨੂੰ ਆਏ ਸੀ ਵੀ ਚੱਲ ਤੁਹਾਨੂੰ ਆਉਣ ਤੇ ਟਾਈਮ ਲੱਗੂਗਾ, ਮੈਂ ਬਿੰਦ ਝਟ ਪੈ ਜਾਨੀ ਆ। ਬਸ ਪਈ ਪਈ ਦੀ ਅੱਖ ਲੱਗ ਗਈ, ਨੀਂਦ ਆ ਗਈ ਗੂੜ੍ਹੀ।
ਪੁੱਤ, ਇੰਨੀ ਟੈਨਸ਼ਨ ਨਹੀਂ ਲਈਦੀ, ਐਵੇਂ ਬਿਮਾਰ ਹੋ ਕੇ ਬਹਿ ਜਾਏਂਗੀ, ਸਭ ਹੱਲ ਹੋ ਜਾਂਦੇ ਹੁੰਦੇ ਨੇ।
ਮੰਮੀ, ਜਿੰਨਾ ਚਿਰ ਕੁਝ ਬਣੇ ਨਾ ਨਾ ਤਾਂ ਉਹਨਾਂ ਚਿਰ ਐ ਬੇਚੈਨੀ ਲੱਗੀ ਰਹਿੰਦੀ ਹੈ ਵੀ ਪਤਾ ਨਹੀਂ ਕੀ ਬਣੂਗਾ। ਸਾਨੂੰ ਤਾਂ ਚੌਵੀ ਘੰਟੇ ਇਹੀ ਲੱਗਿਆ ਰਹਿੰਦਾ ਵੀ ਪਤਾ ਨਹੀਂ ਕੀ ਹੋਊਗਾ, ਕਿਉਂ ਵਿਆਹ ਤਾਂ ਸਿਰ ਤੇ ਆਇਆ ਪਿਆ, ਗਿਣਵੇਂ ਦਿਨ ਨੇ, ਪੰਜੀ ਸਾਡੇ ਕੋਲ ਨਹੀਂ ਹੈਗੀ। ਹੁਣ ਤੁਸੀਂ ਹੀ ਦੱਸੋ ਵੀ ਟੈਨਸ਼ਨ ਨਾ ਹੋਵੇ ਤਾਂ ਹੋਰ ਕੀ ਹੋਵੇ?
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ।
ਜੇ ਮੰਮੀ ਕੱਪੜੇ ਲੀੜੇ ਦੀ ਗੱਲ ਹੁੰਦੀ, ਚੱਲ ਉਹਦਾ ਤਾਂ ਕੋਈ ਨਹੀਂ ਸੀ, ਅਸੀਂ ਕਰ ਦਿੰਦੇ। ਆ ਜਿਹੜਾ ਉਹਨੇ ਸਿਉਨੇ ਦਾ ਕਹਿਤਾ ਨਾ ਵੀ ਚਾਰ ਤੋਲੇ ਪਾ ਕੇ ਜਾਓ, ਉਹਨੇ ਸਾਡਾ ਦਿਮਾਗ ਹਿਲਾਇਆ ਪਿਆ।
ਨਾ ਚਾਰ ਤੋਲੇ ਕਹਿ ਕੇ ਗਈ ਹੈ? ਇੰਨਾ ਤਾਂ ਬਹੁਤ ਜ਼ਿਆਦੇ ਹੈ, ਹੋਇਆ ਤੋਲਾ ਸਵਾ ਤੋਲਾ ਬੰਦਾ ਪਵਾ ਲਵੇ।
ਲੈ ਮੰਮੀ, ਤੋਲਾ ਸਵਾ ਤੋਲਾ ਉਹਦੇ ਨਖਰੇ ਹੇਠ ਕਿੱਥੇ ਆਉਂਦਾ ਹੈ? ਉਹਨੇ ਤਾਂ ਇਹ ਕਿਹਾ ਵੀ ਚਾਰ ਤੋਲੇ ਤੋਂ ਇੰਨਾ ਵੀ ਘੱਟ ਨਾ ਹੋਵੇ, ਉੱਪਰ ਭਾਵੇਂ ਹੋ ਜੇ।
ਫਿਰ ਤਾਂ ਪੁੱਤ ਉਹ ਬਾਹਲਾ ਹੀ ਲਾਲਚ ਦਿਖਾ ਗਈ। ਮੈਨੂੰ ਤਾਂ ਐ ਸੀ ਵੀ ਕੁਛ ਕੱਪੜਾ ਲੀੜਾ ਹੋਊਗਾ, ਚੱਲ ਇੱਕ ਅੱਧੀ ਟੂਮ ਹੋਊਗੀ, ਕੁਛ ਤੁਸੀਂ ਪੈਸੇ ਕਰ ਦੋਗੇ, ਕੁਛ ਇਧਰੋਂ ਮੈਂ ਕਰ ਦੂੰਗੀ, ਚੱਲ ਆਪਣਾ ਸਰ ਜੂਗਾ। ਪਰ ਜਿਹੜਾ ਤੂੰ ਹਾਂ ਕਹਿਨੀ ਹੈ ਨਾ ਚਾਰ ਤੋਲੇ, ਇਹ ਤਾਂ ਬਹੁਤ ਔਖਾ ਹੈ, ਤਾਂ ਹੀ ਤਾਂ ਤੁਹਾਡੇ ਦਿਮਾਗ ਤੇ ਇੰਨੀ ਟੈਨਸ਼ਨ ਪਈ ਹੈ।
ਹੋਰ ਮੰਮੀ, ਲੱਖ ਰੁਪਈਆ ਤਾਂ ਅਸੀਂ ਆੜਤੀਏ ਤੋਂ ਫੜਿਆ, ਉਹ ਪੰਜਾਹ ਦਿੰਦਾ ਸੀ, ਮਸਾਂ ਉਹਦੇ ਹਾੜੇ ਕੱਢ ਕੇ ਉਹ ਤੋਂ ਲੱਖ ਰੁਪਈਆ ਲਿਆ। ਉਹ ਸਾਡਾ ਸਾਰਾ ਕੱਪੜੇ ਲੀੜੇ 'ਚ ਪੂਰਾ ਹੋ ਗਿਆ। ਹੁਣ ਸਾਡੇ ਕੋਲੇ ਸਿਰਫ ਜਿਹੜੇ ਤੁਸੀਂ ਪੈਸੇ ਦੋਗੇ ਨਾ ਉਹੀ ਨੇ। ਹੁਣ ਤਾਂ ਮੰਮੀ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਬਾਕੀ ਪੈਸੇ ਕਿੱਥੋਂ ਲਿਆਈਏ, ਕਿਉਂ ਵਿਆਹ 'ਚ ਦਿਨ ਵੀ ਥੋੜੇ ਨੇ, ਇੰਨੇ ਕੁ ਦਿਨਾਂ 'ਚ ਕੀ ਤੋਂ ਬਣਦੇ ਨੇ? ਜੇ ਵਿਆਹ 'ਚ ਚੱਲ ਟਾਈਮ ਹੁੰਦਾ, ਮਹੀਨਾ ਡੇਢ ਮਹੀਨਾ ਹੁੰਦਾ, ਉਦੋਂ ਨੂੰ ਫਸਲ ਵੀ ਆ ਜਾਂਦੀ, ਫਿਰ ਸਾਡਾ ਖੁੱਲਾ ਸਰ ਜਾਂਦਾ।
ਹਾਂ ਇਹ ਤਾਂ ਹੈ ਪੁੱਤ, ਜੇ ਆਪਾਂ ਫਸਲ ਸਿੱਟ ਦਈਏ ਨਾ ਫਿਰ ਆੜਤੀਆ ਵੀ ਖੁਸ਼ ਹੋ ਕੇ ਚੱਲ ਚਾਰ ਪੈਸੇ ਵੱਧ ਦੇ ਦਿੰਦਾ। ਚੱਲ ਪੁੱਤ, ਗੱਲਾਂ ਬਾਤਾਂ ਤਾਂ ਆਪਾਂ ਆ ਕੇ ਕਰਾਂਗੇ, ਆਪਾਂ ਪਹਿਲਾਂ ਬੈਂਕ ਦਾ ਕੰਮ ਨਿਬੇੜ ਆਈਏ, ਫਿਰ ਐਵੇਂ ਉਹਨਾਂ ਦਾ ਰੋਟੀ ਦਾ ਟਾਈਮ ਹੋ ਜਾਊਗਾ ਦੁਪਹਿਰੇ।
ਇਹ ਤਾਂ ਹੈ ਮੰਮੀ। ਮੈਂ ਐਂ ਕਹਿੰਦੀ ਸੀਗੀ ਵੀ ਜੇ ਘੁੱਟ ਚਾਹ ਦੀ ਪੀ ਲੈਂਦੇ ਫੇਰ ਬਾਗ ਚੱਲਦੇ ਆ।
ਨਾ ਚਾਹ ਚੂ ਆ ਕੇ ਹੀ ਪੀ ਲਾਂਗੇ ਆਪਾਂ। ਹੋਰ ਚੱਕ ਲੈ ਪੁੱਤ।
ਚਲੋ ਫਿਰ ਮੈਂ ਪਰਸ ਚੱਕ ਲਿਆ ਮਾਂ। ਹਾਂ, ਫਿਰ ਚੱਲਦੇ ਆ। ਫਿਰ ਆਏ ਆ ਜੇ ਉਹ ਲੰਚ ਟਾਈਮ ਦੇ ਵਿੱਚ ਫਿਰ ਆਪਾਂ ਨੂੰ ਬੈਠਣਾ ਪੈ ਜੂ ਉੱਥੇ।
ਹੋਰ ਬੈਠਣਾ ਪੈ ਜੂਗਾ।
ਆ ਜਾਓ ਮੰਮੀ।
ਚੱਲ ਪੁੱਤ।
ਹੋਰ ਆਏ ਆ, ਚੱਲ ਜੇ ਪੈਸੇ ਆ ਜਾਣਗੇ ਮੈਨੂੰ ਵੀ ਪਤਾ ਲੱਗ ਜੂ ਵੀ ਕਿੰਨੇ ਕੁ ਨੇ, ਮੈਂ ਇਹਨਾਂ ਨੂੰ ਦੱਸ ਦੂੰਗੀ। ਇਹ ਤਾਂ ਸਵੇਰੇ ਕਹਿ ਕੇ ਗਏ ਨੇ ਵੀ ਅੱਜ ਮੰਮੀ ਤੋਂ ਮੰਗਾ ਲਾ ਪੈਸੇ ਜਿਹੜੇ ਹੈਗੇ ਨੇ ਉਹਨਾਂ ਕੋਲੇ।
ਹੋ ਨਾ ਨਾ ਠੀਕ ਹੈ, ਥੋੜੀ ਬਹੁਤੀ ਟੈਨਸ਼ਨ ਤਾਂ ਦੂਰ ਹੋਵੇ।
ਹਾਂਜੀ ਹਾਂਜੀ ਮੰਮੀ।
ਨਾਲੇ ਪੁੱਤ ਥੋੜੇ ਬਹੁਤੇ ਕਿਸੇ ਨੂੰ ਹੋਰ ਪੁੱਛ ਲਾ ਹੈ, ਤਾਂ ਤੁਹਾਡਾ ਸਰੂਗਾ, ਇੰਨਾ ਕੁ ਨਾਲ ਕੀ ਸਰੂਗਾ?
ਹਾਂਜੀ ਮੰਮੀ, ਮੈਂ ਕਿਹਾ ਸੀ ਇਹਨਾਂ ਨੂੰ ਵੀ ਕਿਸੇ ਨਾਲ ਗੱਲ ਕਰਕੇ ਦੇਖ ਲਓ।
ਹਾਂ। ਹਾਂ, ਆ ਜਾ ਪੁੱਤ। ਹੁਣ ਤੂੰ ਐਂ ਕਰ, ਪਹਿਲਾਂ ਪੈਸਿਆਂ ਵਾਲਾ ਪਰਸ ਅੰਦਰ ਸਾਂਭਿਆ, ਫੇਰ ਚਾਹ ਪਾਣੀ ਨੂੰ ਲੱਗੀ।
ਠੀਕ ਹੈ ਮੰਮੀ, ਇਹਨੇ ਬਹਿ ਜਾਓ ਤੁਸੀਂ।
ਹਾਂ, ਜਿੰਦਾ ਕੁੰਡਾ ਲਾ ਦੀ।
ਮੰਮੀ, ਹੁਣ ਤਾਂ ਧਰ ਲਾਂ ਚਾਹ ਮੈਂ?
ਚੱਲ ਕੋਈ ਨਾ ਪੁੱਤ, ਬਹਿ ਜਾ, ਬਿੰਦ ਦਮ ਲੈ ਲੈ, ਫੇਰ ਬਣਾ ਲੈਨੇ ਆ।
ਚਲੋ ਤੁਹਾਡੀ ਮਰਜ਼ੀ ਹੈ।
ਪੁੱਤ, ਹੈਪੀ ਕਿਤੇ ਬਾਹਰ ਗਿਆ ਹੋਇਆ, ਆਇਆ ਹੀ ਨਹੀਂ ਹੈਗਾ, ਕਿੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ।
ਮੰਮੀ, ਬਾਹਰ ਤਾਂ ਇਹਨਾਂ ਨੇ ਕਿੱਥੇ ਜਾਣਾ ਹੈ, ਇਹ ਤਾਂ ਖੇਤ ਗੇੜਾ ਮਾਰਨ ਗਏ ਨੇ ਕਿ ਉੱਥੇ ਆਹ ਆਵਾਰਾ ਪਸ਼ੂ ਜੇ ਆ ਜਾਂਦੇ ਨੇ, ਫਿਰ ਇਹ ਫਸਲ ਖਰਾਬ ਕਰਦੇ ਨੇ।
ਚੱਲ ਕੋਈ ਨਾ, ਆ ਜਾਂਦਾ ਹੈਪੀ, ਹਜੇ ਮੈਂ ਇੱਥੇ ਹੀ ਆ। ਪਰ ਪੁੱਤ, ਆ ਜਿਹੜੀ ਤੂੰ ਮੈਨੂੰ ਸਿਉਣੇ ਵਾਲੀ ਗੱਲ ਦੱਸੀ ਐ, ਤੁਹਾਡੇ ਤੇ ਤਾਂ ਟੈਨਸ਼ਨ ਪੈਣੀ ਪੈਣੀ ਐ, ਇਹ ਤਾਂ ਮੇਰੇ ਤੇ ਵੀ ਟੈਨਸ਼ਨ ਪੈ ਗਈ ਵੀ ਤਿੰਨ ਚਾਰ ਲੱਖ ਰੁਪਈਏ ਦਾ ਇਹ ਕਿੱਥੋਂ ਇੰਤਜ਼ਾਮ ਕਰਨਗੇ।
ਮੰਮੀ, ਅੱਜ ਤੱਕ ਅਸੀਂ ਕਿਸੇ ਦੀ ਪੰਜੀ ਨਹੀਂ ਸੀ ਦੇਣੀ, ਹੁਣ ਆ ਵਿਆਹ ਕਰਕੇ ਸਾਡੇ ਸਿਰ ਕਰਜ਼ਾ ਚੜ ਜਾਊਗਾ, ਅਸੀਂ ਤਾਂ ਕਰਜ਼ਾਈ ਹੋ ਜਾਂਗੇ।
ਕਰਜ਼ਾ ਤਾਂ ਪੁੱਤ ਜਦੋਂ ਚੜੂਗਾ ਚੜੂਗਾ, ਪਹਿਲਾਂ ਤਾਂ ਇੰਨਾ ਪੈਸਾ ਇਕੱਠਾ ਕਰਨਾ ਹੀ ਔਖਾ, ਤੇਰਵਾਂ ਮਹੀਨਾ ਚੱਲਦਾ, ਅੱਜ ਕੱਲ ਪੈਸਾ ਕਿਹਦੇ ਕੋਲੇ ਐ? ਉਧਰੋਂ ਤੇਰੀ ਭੂਆ ਨੂੰ ਸ਼ਰਮ ਨਹੀਂ ਆਉਂਦੀ, ਸਾਰਾ ਕੁਝ ਹੁੰਦੇ ਹਵਾਏ ਵੀ ਭੁੱਖ ਦਿਖਾ ਗਈ।
ਮੰਮੀ ਪੁੱਛੋ ਨਾ, ਸਾਨੂੰ ਨਾ ਉਹਦੀਆਂ ਆਹੀ ਗੱਲਾਂ ਕਰਕੇ ਉਹਦੇ ਤੇ ਬਹੁਤ ਗੁੱਸਾ ਚੜਦਾ। ਉਹਨੇ ਤਾਂ ਸਾਡੇ ਦਿਮਾਗ ਤੇ ਬਹੁਤ ਬੋਝ ਪਾਇਆ ਪਿਆ। ਕੱਲ ਅਸੀਂ ਬੈਠੇ ਬੈਠੇ ਦੋਨੇ ਜੀ ਲੜ ਪਏ।
ਨਾ ਪੁੱਤ, ਤੁਸੀਂ ਆਪਦੇ ਘਰ 'ਚ ਨਾ ਲੜਾਈ ਪਾਓ। ਅੱਜ ਤਾਂ ਤੁਹਾਨੂੰ ਵਿਆਹ ਦੀ ਟੈਨਸ਼ਨ ਹੈ, ਕੱਲ ਨੂੰ ਕਾਸੇ ਦੀ ਹੋਰ ਹੋ ਜੂਗੀ। ਤੁਸੀਂ ਲੜ ਲੜ ਕੇ ਕਾਹਨੂੰ ਆਪਦਾ ਘਰ ਖਰਾਬ ਕਰਦੇ ਹੋ?
ਮੰਮੀ, ਇੰਨੀ ਵੀ ਲੜਾਈ ਨਹੀਂ ਹੋਈ ਸੀ, ਉਹ ਤਾਂ ਪੈਸਿਆਂ ਕਰਕੇ ਉਹਨਾਂ ਦੇ ਦਿਮਾਗ ਤੇ ਵੀ ਟੈਨਸ਼ਨ ਸੀ, ਤਾਂ ਕਰਕੇ ਮੈਨੂੰ ਗੁੱਸੇ 'ਚ ਬੋਲ ਪਏ।
ਚੱਲ ਕੋਈ ਨਾ ਪੁੱਤ, ਕਿਤੋਂ ਨਾ ਕਿਤੋਂ ਹੱਲ ਜ਼ਰੂਰ ਬਣੂਗਾ, ਪਰ ਤੁਸੀਂ ਆਪਸ ਵਿੱਚ ਲੜੋ ਨਾ।
ਚਲੋ ਠੀਕ ਹੈ ਮੰਮੀ, ਪਰ ਮੰਮੀ ਮੈਨੂੰ ਐਂ ਦੱਸੋ ਵੀ ਤੁਸੀਂ ਥੋੜੇ ਬਹੁਤੇ ਹੋਰ ਪੈਸਿਆਂ ਦਾ ਇੰਤਜ਼ਾਮ ਕਰ ਸਕਦੇ ਹੋ?
ਪੁੱਤ, ਮੇਰੇ ਕੋਲੇ ਤਾਂ ਇੱਕ ਆ ਐਫ ਡੀ ਸੀ, ਇਹੀ ਤੜਾ ਕੇ ਮੈਂ ਤੈਨੂੰ ਦੇਤੀ। ਹੁਣ ਜਿੰਨਿਆਂ ਦੀ ਤੁਹਾਨੂੰ ਲੋੜ ਹੈ, ਇੰਨੇ ਤਾਂ ਮੈਂ ਵੀ ਨਹੀਂ ਕਰ ਸਕਦੀ।
ਮੰਮੀ, ਇੰਨੇ ਨਹੀਂ ਮੈਂ ਕਹਿੰਦੀ, ਇੰਨੇ ਤਾਂ ਮੈਨੂੰ ਵੀ ਪਤਾ ਹੈ ਵੀ ਤੁਸੀਂ ਕਿੱਥੋਂ ਕਰੋਗੇ। ਮੈਂ ਤਾਂ ਐਂ ਕਹਿਨੀ ਆ ਵੀ ਥੋੜੇ ਬਹੁਤੇ ਜਿਵੇਂ ਵੀਹ ਪੰਜਾਹ ਹਜ਼ਾਰ ਰੁਪਈਆ ਹੋਰ ਮੈਨੂੰ ਹੰਦਾ ਲਾ ਸਕਦੇ ਹੋ?
ਚੱਲ ਕੋਈ ਨਾ ਪੁੱਤ, ਮੈਂ ਤੇਰੇ ਭਰਾ ਨੂੰ ਪੁੱਛ ਕੇ ਦੇਖ ਲੈਨੀ ਆ, ਜੇ ਪੰਜਾਹ ਕੁ ਹਜ਼ਾਰ ਦੇ ਦੇਵੇ ਉਹ ਦੇ ਦੂੰ ਮੈਂ ਤੈਨੂੰ।
ਹਾਂ ਠੀਕ ਹੈ ਮੰਮੀ, ਤੁਸੀਂ ਵੀਰੇ ਨੂੰ ਪੁੱਛ ਕੇ ਦੇਖ ਲਿਓ, ਮੈਨੂੰ ਲੱਗਦਾ ਵੀ ਉਹਨੇ ਜਵਾਬ ਨਹੀਂ ਦੇਣਾ। ਨਾਲੇ ਮੰਮੀ ਹੁਣ ਤਾਂ ਮੈਨੂੰ ਥੋੜੀ ਥੋੜੀ ਸਹਾਈ ਨੇ।
ਕੋਈ ਨਾ ਪੁੱਤ, ਹੁਣ ਮੈਂ ਜਾਣ ਸਾਰ ਨਾ ਪਹਿਲਾਂ ਉਹਦੇ ਨਾਲ ਗੱਲ ਕਰ ਲੂੰਗੀ, ਫਿਰ ਉਹ ਆਪੇ ਹੈਪੀ ਦੇ ਖਾਤੇ 'ਚ ਪਾ ਦੂਗਾ।
ਚਲੋ ਠੀਕ ਹੈ ਮੰਮੀ, ਲੋ ਹੁਣ ਮੈਂ ਬਣਾ ਲਿਆ ਮਾ ਚਾਹ।
ਬਣਾ ਲਾ ਪੁੱਤ, ਥੋੜੀ ਥੋੜੀ ਬਣਾਈ।
ਚੰਗਾ ਜੀ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਜੀ ਹਾਂ, ਠੀਕ ਠਾਕ ਹੈ, ਵਧੀਆ। ਤੁਸੀਂ ਕਦੋਂ ਕੁ ਆ ਗਏ ਸੀ?
ਮੈਨੂੰ ਤਾਂ ਕਾਫੀ ਦੇਰ ਹੋ ਗਈ ਪੁੱਤ ਆਈ ਨੂੰ।
ਅੱਛਾ ਅੱਛਾ।
ਹੋਰ ਮੈਨੂੰ ਤਾਂ ਲਵੀ ਨੇ ਫੋਨ ਕਰਿਆ ਸੀ ਵੀ ਮੰਮੀ ਉਹ ਪੈਸੇ ਜੇ ਦੇ ਜਾ ਕਢਾ ਕੇ, ਹੁਣ ਅਸੀਂ ਤੇਰੇ ਮੂਹਰੇ ਹੀ ਕਢਾ ਕੇ ਲਿਆਏ ਆ।
ਹਾਂਜੀ ਮੰਮੀ, ਉਹ ਤਾਂ ਮੈਂ ਹੀ ਕਿਹਾ ਸੀ ਲਵੀ ਨੂੰ ਵੀ ਤੂੰ ਮੰਮੀ ਨੂੰ ਫੋਨ ਕਰਕੇ ਪੁੱਛ ਲੈ ਵੀ ਉਹ ਕਿੰਨੇ ਕੁ ਪੈਸੇ ਕਰ ਸਕਦੇ ਨੇ, ਵੀ ਆ ਕੇ ਦੇ ਜਾਣ, ਚੱਲ ਜਿਹੜੇ ਘਟਦੇ ਨੇ ਫਿਰ ਉਹ ਅਸੀਂ ਕਰ ਲਾਂਗੇ।
ਮੇਰੇ ਕੋਲੇ ਤਾਂ ਪੁੱਤ ਜਿਹੜੇ ਹੈਗੇ ਸੀ ਮੈਂ ਕਢਾ ਕੇ ਤੈਨੂੰ ਦੇਤੇ, ਪਰ ਜਿਹੜੇ ਹਿਸਾਬ ਨਾਲ ਤੇਰੀ ਭੂਆ ਗੱਲਾਂ ਕਰਦੀ ਐ, ਉਹ ਹਿਸਾਬ ਨਾਲ ਤਾਂ ਇਹ ਪੈਸਿਆਂ ਨਾਲ ਤੇਰਾ ਕੁਝ ਵੀ ਨਹੀਂ ਬਣਨਾ।
ਹਾਂਜੀ ਮੰਮੀ, ਇੰਨੇ ਕੁ ਪੈਸਿਆਂ ਨਾਲ ਤਾਂ ਕਿੱਥੇ ਸਰਦਾ। ਕੋਈ ਨਾ, ਹੁਣ ਹੱਥ ਪੱਲਾ ਹੋਰ ਵੀ ਮਾਰਾਂਗੇ, ਕਿਉਂ ਭੂਆ ਨੂੰ ਹਾਂ ਵੀ ਕਰੀ ਹੋਈ ਆ।
ਹੁਣ ਤਾਂ ਪੁੱਤ ਨਾ ਵੀ ਨਹੀਂ ਕਰ ਸਕਦੇ, ਤੁਸੀਂ ਕੱਪੜੇ ਲੀੜੇ ਤੇ ਵੀ ਇੰਨਾ ਪੈਸਾ ਲਾਤਾ।
ਤਾਂ ਹੀ ਤਾਂ ਮੰਮੀ ਹੈਗਾ ਸਾਨੂੰ ਵੀ ਅਸੀਂ ਕਿਸੇ ਪਾਸਿਓਂ ਕਰ ਲਈਏ ਪੈਸੇ। ਹੁਣ ਸੈੱਟ ਤਾਂ ਪਾਉਣਾ ਹੀ ਪਊਗਾ, ਨਾਨਕਸ਼ੱਕ ਤਾਂ ਭਰਨੀ ਪਊ, ਭੂਆ ਦੇ ਬੋਲ ਤਾਂ ਪਗਾਉਣੇ ਪੈਣੇ ਨੇ। ਹੁਣ ਤਾਂ ਜਵਾਬ ਦਿੰਦੇ ਵੀ ਚੰਗੇ ਨਹੀਂ ਲੱਗਦੇ।
ਦੇਖੋ ਭਾਈ, ਗੁੱਸਾ ਕਰੋ ਗਿਲਾ ਕਰੋ, ਪਰ ਤੁਹਾਡੀ ਭੂਆ ਵਰਗੀ ਤਾਂ ਮੈਂ ਲਾਲਚਨ ਤੀਵੀਂ ਕੋਈ ਦੇਖਣੀ ਨਹੀਂ, ਇਹੋ ਜੀ ਜਿਹੜੀ ਪੇਕਿਆਂ ਨੂੰ ਲੁੱਟੀ ਜਾਂਦੀ ਹੈ। ਮੈਨੂੰ ਤਾਂ ਹੁਣ ਭਾਈ ਤੁਹਾਡੀ ਭੂਆ ਤੇ ਬਹੁਤ ਗੁੱਸਾ ਆ ਰਿਹਾ, ਜਿਹੜਾ ਉਹਨੇ ਇੰਨਾ ਜਵਾਕਾਂ ਤੇ ਬੋਝ ਪਾ ਰੱਖਿਆ। ਜੇ ਉਹ ਅੱਜ ਇੱਥੇ ਆ ਜਾਂਦੀ ਨਾ ਤਾਂ ਮੇਰੀ ਉਹਦੇ ਨਾਲ ਲੜਾਈ ਹੋ ਜਾਣੀ ਸੀ। ਉਦਾਂ ਹੀ ਸੀ ਜਿਹੜੀਆਂ ਮੈਂ ਉਹਦੇ ਨਾਲ ਪਿਆਰ ਨਾਲ ਗੱਲਾਂ ਕਰ ਲਈਆਂ। ਜੇ ਤੁਸੀਂ ਕਹੋ ਤਾਂ ਮੈਂ ਉਹਦੇ ਕੋਲੇ ਜਾ ਕੇ ਨਾ ਆਵਾਂ ਵੀ ਭਾਈ ਤੂੰ ਜਵਾਕਾਂ ਤੇ ਇੰਨਾ ਬੋਝ ਪਾਇਆ, ਉਹ ਇੰਨਾ ਹੱਲ ਕਿੱਥੋਂ ਕਰਨਗੇ?
ਨਾ ਮੰਮੀ, ਜਾਣਾ ਕਾਹਨੂੰ ਹੈ ਤੁਸੀਂ? ਐਵੇਂ ਪਤਾ ਨਹੀਂ ਭੂਆ ਸਮਝੂ ਵੀ ਉਹਨਾਂ ਨੇ ਜਾਣ ਕੇ ਮੰਮੀ ਨੂੰ ਭੇਜਿਆ, ਤੁਸੀਂ ਬੁਰੇ ਪਾਉਂਗੇ। ਕੋਈ ਗੱਲ ਨਹੀਂ, ਆਪਾਂ ਦੇਖਦੇ ਆਂ, ਕੋਈ ਹੱਲ ਤਾਂ ਕਰਦੇ ਆਂ ਪੈਸਿਆਂ ਦਾ।
ਨਾਲੇ ਮੰਮੀ ਗੱਲ ਇਹ ਹੈ, ਤੁਸੀਂ ਉੱਥੇ ਜਾ ਕੇ ਬੋਲਦੇ ਚੰਗੇ ਨਹੀਂ ਲੱਗਦੇ। ਅਗਲੀ ਨੇ ਤਾਂ ਘਰੇ ਵਿਆਹ ਰੱਖਿਆ ਪਿਆ, ਉਹ ਕਹੂਗੀ ਮੇਰੇ ਰੰਗ 'ਚ ਭੰਗ ਪਾਉਣ ਆ ਗਈ। ਮੰਮੀ ਤੁਹਾਨੂੰ ਨਹੀਂ ਪਤਾ, ਸਾਰਾ ਦੋਸ਼ ਤਾਂ ਮੇਰੇ ਤੇ ਆਊਗਾ। ਉਹਨੇ ਤਾਂ ਇਹੀ ਕਹਿਣਾ ਵੀ ਮੇਰੀ ਭਤੀਜ ਨੂੰ ਨੇ ਚੱਕ ਚਕਾ ਕੇ ਆਪਦੀ ਮਾਂ ਨੂੰ ਭੇਜਤਾ, ਵੀ ਇਹ ਨਾਨਕਸ਼ੱਕ ਤੋਂ ਖਹਿੜਾ ਛੁੱਟ ਜੇ।
ਚੱਲ ਪੁੱਤ ਮੈਂ ਨਹੀਂ ਜਾਂਦੀ, ਪਰ ਜਦੋਂ ਦੀਆਂ ਉਹਦੀਆਂ ਗੱਲਾਂ ਹੀ ਸੁਣੀਆਂ ਨੇ ਮੈਨੂੰ ਗੁੱਸਾ ਬਹੁਤ ਆ ਗਿਆ ਸੀ। ਚੱਲ ਕੋਈ ਨਾ, ਤੁਸੀਂ ਕਿਤੋਂ ਨਾ ਕਿਤੋਂ ਹੱਲ ਕਰਕੇ ਨਾ ਇੱਕ ਵਾਰੀ ਉਹਦਾ ਮੱਥਾ ਡੰਮੋ, ਪੈਸੇ ਤਾਂ ਚੜੇ ਵੇ ਹੌਲੀ ਹੌਲੀ ਉੱਤਰ ਜਾਣਗੇ। ਤੂੰ ਵੀ ਪੁੱਤ ਹੁਣ ਆਹ ਖੇਤ ਦਾ ਕੰਮ ਧੰਦਾ ਛੱਡ ਦੇ, ਤੂੰ ਹੁਣ ਕੋਈ ਪੈਸਿਆਂ ਦਾ ਇੰਤਜ਼ਾਮ ਕਰ।
ਉਹ ਮੰਮੀ, ਹੱਥ ਪੱਲਾ ਤਾਂ ਮੈਂ ਵੀ ਮਾਰਦਾ ਫਿਰਦਾ, ਮੈਨੂੰ ਵੀ ਆਇਆ ਵੀ ਕਿਤੋਂ ਨਾ ਕਿਤੋਂ ਬਣ ਜਾਣ। ਹੁਣ ਅੱਜ ਮੈਂ ਨਾਲ ਦੇ ਖੇਤ ਵਾਲੇ ਬੰਦੇ ਕੋਲੇ ਬੈਠਾ ਸੀ, ਉਹਨੂੰ ਪੁੱਛੇ ਸੀ ਪੈਸੇ, ਉਹ ਕਹਿੰਦਾ ਵੀ ਇੰਨੇ ਕਿਤੇ ਨਾਲ ਤਾਂ ਬਣਨੇ ਨਹੀਂ, ਕਹਿੰਦਾ ਆਪਣਾ ਤਾਂ ਫਸਲ ਤੇ ਹੀ ਹੁੰਦਾ, ਜੇ ਕਿਤੇ ਇਹ ਵੱਡੀ ਹੁੰਦੀ ਮੈਂ ਆੜ੍ਹਤੀ ਤੋਂ ਪੁੱਛ ਕੇ ਦੇ ਦਿੰਦਾ। ਉਹਨੇ ਵੀ ਮੈਨੂੰ ਜਵਾਬ ਦੇਤਾ।
ਫੇਰ ਤਾਂ ਪੁੱਤ ਔਖਾ ਹੀ ਹੈ, ਕੀ ਬਣੂਗਾ?
ਬਣਨਾ ਬਣਾਉਣਾ ਤਾਂ ਮੰਮੀ ਬਾਅਦ ਦੀਆਂ ਗੱਲਾਂ ਨੇ, ਪਰ ਅੱਜ ਦੀ ਘੜੀ ਤਾਂ ਕਿਸੇ ਤੋਂ ਵੀ ਆਸ ਨਹੀਂ।
ਜੇ ਪੁੱਤ ਕੋਈ ਪੈਸਾ ਨਾ ਬਣਿਆ, ਫਿਰ ਵਿਆਹ ਕਿਹੜੇ ਮੂੰਹ ਨਾਲ ਜਾਓਗੇ?
ਮੰਮੀ, ਹੁਣ ਤਾਂ ਮੇਰੀ ਵੀ ਆਸ ਖਤਮ ਹੋ ਗਈ ਵੀ ਨਾ ਵਿਆਹ ਜਾਇਆ ਜਾਵੇ ਨਾ ਨਾਨਕਸ਼ੱਕ ਭਰੀ ਜਾਵੇ। ਉੱਪਰੋਂ ਆ ਜਿਹੜੇ ਆੜਤੀ ਤੋਂ ਫੜ ਕੇ ਕੱਪੜੇ ਲੀੜੇ ਤੇ ਪੈਸੇ ਲਾਤੇ, ਉਹ ਵੀ ਬੇਕਾਰ ਜਾਣਗੇ। ਹੁਣ ਤਾਂ ਐ ਲੱਗਦਾ ਹੈ ਵੀ ਰਿਸ਼ਤੇਦਾਰੀ ਵੀ ਟੁੱਟੂਗੀ ਤੇ ਜ਼ਮੀਨ ਵੀ ਜਾਊਗੀ।